ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਮਸਲੇ ਤੇ ਭਾਰਤ ਦੇ ਵੱਡੇ ਵੱਡੇ, ਜੇ ਆਪਾਂ ਕਹਿ ਲਈਏ ਕਿ ਮੀਡੀਆ ਅਦਾਰੇ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਫੇਕ ਨਿਊਜ਼ ਆਪਾਂ ਕਹਿ ਲਈਏ ਕਿ ਚਲਾਈ ਗਈ ਕਿ ਜਿੰਨੇ ਵੀ ਭਾਰਤੀ ਉਸ ਦੇ ਵਿੱਚ ਗ੍ਰਿਫਤਾਰ ਸਨ, ਉਹਨਾਂ ਨੂੰ ਜਿਹੜਾ ਹੈ ਜ਼ਮਾਨਤ ਜਿਹੜੀ ਹੈ ਉਹ ਮਿਲ ਗਈ ਹੋਈ ਹੈ।
ਉਹਨਾਂ ਨੂੰ ਲੱਗਦਾ ਵੀ ਵੈਸਟਰਨ ਰਾਜਨੀਤੀ ਵੀ ਭਾਰਤੀ ਰਾਜਨੀਤੀ ਵਾਂਗ ਹੀ ਚੱਲਦੀ ਆ।
ਹੂੰ
ਸੋ ਜਿਹੜੇ ਜਿਹੜੇ ਭਾਰਤ ਦੇ ਪੱਤਰਕਾਰ ਆ, ਉਹ ਇੱਕ ਖੂਹ ਦੇ ਡੱਡੂ ਨੇ।
ਹੂੰ ਹੂੰ
ਈਵਨ ਪੋਲੀਟੀਸ਼ੀਅਨ ਵੀ ਖੂਹ ਦੇ ਡੱਡੂ ਨੇ। ਜਿਹੜੇ ਉਹਨਾਂ ਦੇ ਬਿਆਨ ਆਉਂਦੇ ਆ, ਖੂਹ ਦੇ ਡੱਡੂਆਂ ਵਾਲੇ ਆਉਂਦੇ ਹੈਗੇ ਆ।
ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਕ ਬਾਹਰ ਵੀ ਦੁਨੀਆ ਵਸਦੀ ਹੈਗੀ ਆ।
ਹੂੰ ਜੀ
ਜਿਹੜੀ ਵੈਸਟਰਨ ਜਿਹੜੀ ਜਿਹੜੀ ਦੁਨੀਆ ਹੈਗੀ ਆ, ਵੈਸਟਰਨ ਪੋਲਿਟਿਕਸ ਆ, ਉਹ ਤੱਥਾਂ ਦੇ ਆਧਾਰਿਤ ਹੈ, ਉਹ ਸੱਚ ਦੇ ਆਧਾਰਿਤ ਹੈ, ਉਹ ਕ੍ਰਿਸਟਲ ਕਲੀਅਰ ਹੈ।
ਹੂੰ ਹੂੰ
ਉਹਨਾਂ ਨੂੰ ਇਹ ਅਹਿਸਾਸ ਹੀ ਨਹੀਂ ਹੈਗਾ ਵੀ ਕੋਈ ਰਾਜਨੀਤੀ ਸੱਚ ਦੇ ਆਧਾਰ ਤੇ ਵੀ ਹੋ ਸਕਦੀ ਆ।
ਹੂੰ
ਕੈਨੇਡਾ ਦੇ ਜਿਹੜਾ ਮੇਨ ਨਿਊਜ਼ ਚੈਨਲ ਹੈਗਾ, ਜਿੱਦਾਂ ਆਪਣੇ ਬੀਬੀਸੀ ਆ, ਉੱਥੇ ਸੀਬੀਸੀ ਆ, ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ, ਉਹਦੀ ਅੱਜ ਜਿਹੜੀ ਹੈਗੀ ਆ ਵੱਡੀ ਪੱਧਰ ਤੇ ਨਿਊਜ਼ ਆਈ ਹੈਗੀ ਆ ਔਰ ਉਹਨਾਂ ਨੇ ਇਹ ਦੱਸਿਆ ਵੀ ਕਿਸੇ ਵੀ ਭਾਈ ਹਰਦੀਪ ਸਿੰਘ ਨਿੱਜਰ ਦੇ ਕਿਸੇ ਵੀ ਕਤਲ ਕੇਸ ਵਿੱਚ ਸ਼ਾਮਲ ਨੌਜਵਾਨ ਨੂੰ ਜ਼ਮਾਨਤ ਨਹੀਂ ਮਿਲੀ, ਸਾਰੇ ਜੇਲ੍ਹ ਵਿੱਚ ਨੇ।
ਜੀ ਜੀ
ਔਰ ਭਾਰਤੀ ਮੀਡੀਆ ਤੇ ਉਹਨਾਂ ਨੇ ਤਿੱਖੀਆਂ ਟਿੱਪਣੀਆਂ ਕਰੀਆਂ ਵੀ ਜਿਹੜਾ ਬਿਨਾਂ ਕੋਈ ਤੱਥਾਂ ਦੀ ਪੜਤਾਲ ਕਰਿਆ, ਕੋਈ ਫੈਕਟ ਚੈੱਕ ਕਰਿਆ, ਜਿਹੜਾ ਇਸ ਤਰ੍ਹਾਂ ਦੀਆਂ ਖਬਰਾਂ ਲਾ ਰਿਹਾ ਹੈਗਾ। ਸੋ ਸੀਬੀਸੀ ਨੇ ਅੱਜ ਕਲੀਅਰ ਕਰਿਆ ਹੈਗਾ ਵੀ ਕਿਸੇ ਦੀ ਵੀ ਜ਼ਮਾਨਤ ਨਹੀਂ ਹੋਈ ਔਰ ਸਾਰੇ ਹੀ ਜਿਹੜੇ ਜੇਲ੍ਹ ਵਿੱਚ।
ਕਿ ਡੋਨਲਡ ਟਰੰਪ ਦੀ ਜਿਹੜੀ ਸੈਰਾਮਨੀ ਹੋਣੀ ਹੈ, ਜਿਹੜਾ ਉਹਨਾਂ ਨੇ ਰਾਸ਼ਟਰਪਤੀ ਦੀ ਸਹੁੰ ਚੁੱਕਣੀ ਹੈਗੀ ਹੈ, ਉਸ ਨੂੰ ਲੈ ਕੇ ਜਿਹੜਾ ਇਨਵੀਟੇਸ਼ਨ ਅਜੇ ਤੱਕ ਜਿਹੜਾ ਹੈ ਭਾਰਤ ਨੂੰ ਨਹੀਂ ਮਿਲਿਆ ਹੈਗਾ। ਬਹੁਤ ਸਾਰੇ ਕੰਟਰੀਜ਼ ਨੂੰ ਇਨਵੀਟੇਸ਼ਨ ਮਿਲ ਚੁੱਕੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਇਸ ਤੋਂ ਇਲਾਵਾ ਇੱਕ ਜਿਹੜਾ ਭਾਰਤੀ ਮੀਡੀਆ ਹੈਗਾ, ਇੱਕ ਮੈਂਡ ਨੂੰ ਮੇਰਾ ਖਿਆਲ ਉਹਨਾਂ ਨੇ ਜਿੱਦਾਂ ਹੁੰਦਾ ਨਾ ਕਿ ਬਹੁਤ ਸਾਰਿਆਂ ਨੂੰ ਬੁਲਾਉਂਦੇ ਆ ਤੇ ਭਾਰਤ ਦਾ ਕੋਈ ਜਾਂ ਉੱਥੇ ਕੋਈ ਲੋਕਲ ਮੈਂਡ ਹੋਣਾ ਉਹਨੂੰ ਦਿੱਤਾ ਤੇ ਇੰਡੀਅਨ ਮੀਡੀਆ ਉਸੇ ਨੂੰ ਹੀ ਉਪਲਬਧੀ ਕਹਿ ਕੇ ਪ੍ਰਚਾਰ ਰਿਹਾ।
ਜੇ ਉਹਨਾਂ ਨੂੰ ਸੱਦਾ ਨਹੀਂ ਮਿਲਦਾ, ਸਾਨੂੰ ਲੱਗਦਾ ਫਿਰ ਉਹ ਜਿਹੜੇ ਰਿਲੇਸ਼ਨ ਆ ਉਨੇ ਵਧੀਆ ਜਿਹੜੇ ਫਿਊਚਰ ਵਿੱਚ ਚਾਰ ਸਾਲਾਂ ਚ ਆ ਉਹ ਰਹਿਣ ਦੀ ਸੰਭਾਵਨਾ ਨਹੀਂ। ਅਫਸਰਸ਼ਾਹੀ ਜਿਹੜੀ ਹੈਗੀ ਆ ਅਮਰੀਕਾ ਦੀ, ਉਹ ਕਾਫੀ ਫੂਕ ਫੂਕ ਕੇ ਕਦਮ ਰੱਖ ਰਹੀ ਆ, ਕਿਉਂਕਿ ਜਦੋਂ ਦਾ ਗੌਤਮ ਅਡਾਨੀ ਵਾਲਾ ਕੇਸ ਸਾਹਮਣੇ ਆਇਆ, ਸੋ ਉਹ ਸਸਪੀਸ਼ਨ ਦੀ ਪੂਰੇ ਇੰਡੀਅਨ ਜਿਹੜਾ ਜਿਹੜਾ ਇਕਨੋਮੀ ਦਾ ਮਾਡਲ ਆ ਤੇ ਜਿਹੜਾ ਕਾਰਪੋਰੇਟ ਮਾਡਲ ਆ, ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗਿਆ।
ਹੂੰ
ਸੋ ਇਹ ਕਾਫੀ ਵੱਡੀ ਗਲਤੀ ਆ ਜਿਹੜੀ ਗੌਤਮ ਅਡਾਨੀ ਉਹਨਾਂ ਨੇ ਜਿਹੜੀ ਕਰ ਲਈ।
ਪਿਛਲੇ ਦਿਨੀ ਕੌਮੀ ਇਨਸਾਫ ਮੋਰਚੇ ਤੇ ਵੱਡਾ ਇੱਕ ਕ੍ਰੈਕਡਾਊਨ ਜਿਹੜਾ ਹੋਇਆ ਹੈਗਾ, ਆਪਾਂ ਕਹਿ ਲਈਏ ਲਾਠੀ ਚਾਰਜ ਕੀਤਾ ਗਿਆ, ਪਾਣੀ ਦੀਆਂ ਜਿਹੜੀਆਂ ਬੁਛਾੜਾਂ, ਅਥਰੂ ਗੈਸ ਦੇ ਗੋਲੇ, ਬਜ਼ੁਰਗਾਂ ਤੱਕ ਜਾਂ ਈਵਨ ਕਿ ਕੁਝ ਬੱਚੇ ਵੀ ਉਹਨਾਂ ਦੇ ਵਿੱਚ ਸਨ, ਉਹ ਵੀ ਜਿਹੜੀਆਂ ਖਬਰਾਂ ਸਾਹਮਣੇ ਆਈਆਂ। ਸਰਦਾਰ ਅਵਤਾਰ ਸਿੰਘ ਜੀ, ਕਿਸਾਨ ਦੇਸ਼ ਦੀ ਰਾਜਧਾਨੀ ਦਿੱਲੀ ਨਹੀਂ ਜਾ ਸਕਦਾ, ਜਿਹੜੇ ਪੰਜਾਬ ਦੇ ਸਿੱਖ ਹੈਗੇ ਨੇ ਜਾਂ ਪੰਜਾਬ ਦੇ ਜਿਹੜੇ ਵਸਨੀਕ ਹੈਗੇ ਨੇ, ਉਹ ਜਿਹੜਾ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨਹੀਂ ਜਾ ਸਕਦੇ। ਕਿਵੇਂ ਦੇਖਦੇ ਹੋ, ਚੱਲ ਕੀ ਰਿਹਾ ਇੱਥੇ?
ਹਾਂਜੀ ਹਾਂਜੀ ਸੋ ਉਹ ਲਗਾਤਾਰ ਵੀ ਜਿਹੜੀਆਂ ਪੰਥਕ ਜਥੇਬੰਦੀਆਂ ਪੰਥਕ ਮੰਗਾਂ ਦੀ ਜਾਂ ਪੰਥਕ ਹੱਕਾਂ ਦੀ ਗੱਲ ਕਰਦੀਆਂ, ਸੋ ਉਹਨਾਂ ਤੇ ਲਗਾਤਾਰ ਜਿਹੜਾ ਪੁਲਿਸ ਜ਼ਬਰ ਆ ਉਹ ਕੀਤਾ ਜਾ ਰਿਹਾ। ਸੋ ਕੌਮੀ ਇਨਸਾਫ ਮੋਰਚੇ ਨੇ ਪਿਛਲੇ ਦਿਨੀ ਮੈਮੋਰੰਡਮ ਦੇਣ ਲਈ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਵੱਲ ਜਾਣ ਦਾ ਜਿੱਦਾਂ ਪ੍ਰੋਗਰਾਮ ਬਣਾਇਆ ਸੀ, ਜਿਸ ਤਰ੍ਹਾਂ ਬੇਕਿਰਕੀ ਨਾਲ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਦਸਤਾਰਾਂ ਵੀ ਲਹਿ ਗਈਆਂ, ਬਹੁਤ ਬੁਰੀ ਤਰ੍ਹਾਂ ਇੰਨੀ ਠੰਡ ਵਿੱਚ ਠੰਡੇ ਪਾਣੀ ਦੀਆਂ ਬੁਛਾੜਾਂ ਜਿਹੜੀਆਂ ਉਹ ਮਾਰੀਆਂ ਗਈਆਂ, ਨੌਜਵਾਨ, ਬਜ਼ੁਰਗ, ਬੀਬੀਆਂ, ਬੱਚੇ ਸਾਰਿਆਂ ਤੇ ਤਸ਼ੱਦਦ ਹੋਇਆ।
ਹੂੰ
ਸੋ ਸਟੇਟ ਨਹੀਂ ਚਾਹੁੰਦੀ ਵੀ ਜਿਹੜਾ ਜਿਹੜੀ ਜਿਹੜੀ ਪੰਜਾਬ ਦੀ ਰਾਜਨੀਤੀ ਆ ਉਹ ਖਾਲਸਾ ਪੰਥ ਦੇ ਮੁਹਾਵਰੇ ਵਿੱਚ ਹੋਵੇ, ਹਨਾ।
ਹੂੰ
ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਹੀ ਫਿੱਟ ਬਹਿੰਦਾ। ਸੋ ਜਿਹੜਾ ਇੰਡੀਅਨ ਈਡੀਅਮ ਵਿੱਚ,
ਹੂੰ ਹੂੰ ਮਤਲਬ ਜੇ ਜੇ ਆਪਾਂ ਕਹਿ ਲਈਏ ਕਿ ਇੱਥੇ ਜੇ ਕੋਈ ਮੈਮੋਰੈਂਡਮ ਮੰਨ ਲਓ ਕਿ ਮੁੱਖ ਮੰਤਰੀ ਵੱਲੋਂ ਆ ਕੇ, ਜੇ ਬਾਹਰ ਕੋਈ ਆ ਕੇ ਰਿਸੀਵ ਕਰ ਲੈਂਦਾ ਤੇ ਪ੍ਰੋਬਲਮ ਕੀ ਹੋਣੀ ਸੀ?
ਹਾਂ ਨਹੀਂ, ਬਸ ਉਹੀ ਆ ਵੀ ਵੀ ਉਹ ਦਿਖਾਉਣਾ ਨਾ ਵੀ ਤੁਸੀਂ ਸੈਕੰਡ ਗ੍ਰੇਡ ਦੇ ਸਿਟੀਜ਼ਨ ਹੋ।
ਹੂੰ
ਸੋ ਉਹਨਾਂ ਨੂੰ ਉਹਨਾਂ ਨੂੰ ਇਹ ਯਾਦ ਕਰਾਇਆ ਜਾਂਦਾ ਵੀ ਤੁਹਾਡਾ ਸਤਿਕਾਰ ਉਹ ਨਹੀਂ ਹੈ ਜੋ ਆਮ ਲੋਕਾਂ ਦਾ।
ਹੂੰ ਹੂੰ ਜੀ ਜੀ
ਹਾਲਾਂਕਿ ਕੋਈ ਐਡੀ ਵੱਡੀ ਗੱਲ ਨਹੀਂ ਸੀ, ਚੰਡੀਗੜ੍ਹ ਵਿੱਚ ਐਂਟਰ ਹੋਣ ਦਿੰਦੇ, ਚਾਹੇ ਤਰਤਾਲੀ ਸੈਕਟਰ ਜਾਂ ਉਹ ਥੋੜਾ ਅੱਗੇ ਜਾ ਕੇ ਉਹ ਚੌਂਤੀ ਤੱਕ ਮੇਰੇ ਖਿਆਲ ਚਲੇ ਗਏ, ਚੌਂਤੀ ਦੇ ਗੁਰਦੁਆਰਾ ਸਾਹਿਬ ਤੱਕ ਉੱਥੇ ਤੱਕ ਚਲੇ ਗਏ ਸੀ।
ਹੂੰ ਜੀ ਜੀ ਚਲੇ ਗਏ, ਹਾਂਜੀ ਬਿਲਕੁਲ ਚਲੇ ਗਏ ਜੀ।
ਚੌਂਤੀ ਦਾ ਗੁਰਦੁਆਰਾ ਸਾਹਿਬ ਆ ਜਿਹੜਾ, ਉਹ ਆਪਾਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਕੁਛ ਜਿਹੜੇ ਵੱਡੇ ਗੁਰਦੁਆਰਾ ਸਾਹਿਬ ਨੇ ਉਹਨਾਂ ਵਿੱਚ ਆਉਂਦਾ ਹੈਗਾ।
ਹੂੰ
ਸੋ ਉੱਥੇ ਸਾਰੇ ਸਮਾਗਮ ਆ ਜਿਹੜੇ ਉੱਥੇ ਹੁੰਦੇ ਹੈਗੇ ਹਨ।
ਹੂੰ ਹੂੰ
ਸੋ ਉਹ ਇੱਕ ਤਰ੍ਹਾਂ ਨਾਲ ਕੇਂਦਰ ਆ, ਨਾਡਾ ਸਾਹਿਬ ਤੋਂ ਬਾਅਦ ਜਾਂ ਅੰਬ ਸਾਹਿਬ ਤੋਂ ਬਾਅਦ।
ਹੂੰ
ਅੰਬ ਸਾਹਿਬ ਤੇ ਨਾਡਾ ਸਾਹਿਬ ਹਰਿਆਣੇ 'ਚ ਪੈ ਜਾਂਦਾ ਹੈਗਾ, ਸੋ ਅੰਬ ਸਾਹਿਬ ਮੋਹਾਲੀ 'ਚ ਪੈ ਜਾਂਦਾ। ਉਹ ਤੋਂ ਬਿਨਾਂ ਜੇ ਤੀਜਾ ਵੱਡਾ ਕੇਂਦਰ ਆ ਤਾਂ ਚੌਂਤੀ ਵਾਲਾ ਗੁਰਦੁਆਰਾ ਜੀ ਆਪਾਂ ਨੂੰ।
ਹੂੰ ਹੂੰ
ਸੋ ਉੱਥੇ ਆ ਕੇ ਮੁੱਖ ਮੰਤਰੀ ਦੇ ਕੋਈ ਜਿਹੜੇ ਹੈਗੇ ਆਫੀਸਰ ਮੈਮੋਰੰਡਮ ਲੈ ਲੈਂਦੇ, ਇਹ ਸਾਰਾ ਤਸ਼ੱਦਦ ਕਰਨ ਦੀ ਲੋੜ ਨਹੀਂ ਸੀ। ਸੋ ਸਾਨੂੰ ਲੱਗਦਾ ਵੀ ਇਹ ਜਾਣ ਬੁੱਝ ਕੇ ਜਿਹੜੀ ਅਫਸਰਸ਼ਾਹੀ ਆ ਉਹ ਸੰਕਟ ਨੂੰ ਖੜਾ ਰੱਖਣਾ ਚਾਹੁੰਦੀ ਆ।
ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜੇ ਆਪਾਂ ਗੱਲਬਾਤ ਕਰ ਲੈਂਦੇ ਹੈਗੇ ਆ ਇੰਟਰਨੈਸ਼ਨਲ ਪੱਧਰ ਤੇ ਕੀ ਕੁਝ ਚੱਲ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਭਾਈ ਹਰਦੀਪ ਸਿੰਘ ਨਿੱਜਰ ਹੋਣਾਂ ਦੇ ਮਸਲੇ ਤੇ ਭਾਰਤ ਦੇ ਵੱਡੇ ਵੱਡੇ ਜੇ ਆਪਾਂ ਕਹਿ ਲਈਏ ਕਿ ਮੀਡੀਆ ਅਦਾਰੇ ਜਿੰਨੇ ਵੀ ਹੈਗੇ ਨੇ, ਉਹਨਾਂ ਦੇ ਵੱਲੋਂ ਇੱਕ ਫੇਕ ਨਿਊਜ਼ ਆਪਾਂ ਕਹਿ ਲਈਏ ਕਿ ਚਲਾਈ ਗਈ ਕਿ ਜਿੰਨੇ ਵੀ ਭਾਰਤੀ ਉਸ ਦੇ ਵਿੱਚ ਗ੍ਰਿਫਤਾਰ ਸਨ ਉਹਨਾਂ ਨੂੰ ਜਿਹੜਾ ਹੈ ਜ਼ਮਾਨਤ ਜਿਹੜੀ ਹੈ ਉਹ ਮਿਲ ਗਈ ਹੋਈ ਹੈ। ਤੇ ਇਸ ਦੇ ਉੱਤੇ ਈਵਨ ਕਿ ਬਹੁਤ ਸਾਰੇ ਆਪਣੇ ਆਪ ਨੂੰ ਚੰਗੇ ਕਹਿੰਦੇ ਕਹਾਉਂਦੇ ਫੈਕਟ ਚੈਕਰ, ਸੋਸ਼ਲ ਮੀਡੀਆ ਵੀ ਜਿਹੜੇ ਹੈਗੇ ਆ ਜਾਂ YouTube channel ਹੈਗੇ ਆ, ਉਹ ਵੀ ਇਹਦੇ ਇਸੇ ਕੜੀ ਦੇ ਵਿੱਚ ਹੀ ਜਿਹੜਾ ਚੱਲ ਪਏ ਹੈਗੇ ਆ। ਇਹਨਾਂ ਨੂੰ ਲੈ ਕੇ ਸੀ ਬੀ ਸੀ ਦੇ ਵੱਲੋਂ ਇੱਕ ਆਪਾਂ ਕਹਿ ਲਈਏ ਕਿ ਵੱਡੀ ਰਿਪੋਰਟ ਜਿਹੜੀ ਹੈ ਪਿਛਲੇ ਦਿਨੀ ਛਾਪੀ ਗਈ, ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਪਿਛਲੇ ਦੋ ਤਿੰਨ ਦਿਨਾਂ ਤੋਂ ਭਾਰਤ ਦੇ ਵੱਡੇ ਅਖਬਾਰਾਂ ਤੇ ਚੈਨਲਾਂ ਵਿੱਚ ਇਹ ਖਬਰ ਚਲਾਈ ਜਾ ਰਹੀ ਸੀ ਵੀ ਭਾਈ ਹਰਦੀਪ ਸਿੰਘ ਨਿੱਜਰ ਦੇ ਕਤਲਕਾਂਡ ਵਿੱਚ ਸ਼ਾਮਲ ਚਾਰ ਨੌਜਵਾਨਾਂ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ ਔਰ ਉਹ ਹੁਣ ਜੇਲ੍ਹ ਵਿੱਚ ਨਹੀਂ ਹੈਗਾ। ਸੋ ਅਖਬਾਰਾਂ ਨੇ ਵੱਡੀ ਪੱਧਰ ਤੇ ਔਰ ਚੈਨਲਾਂ ਨੇ ਇਹ ਲਾਇਆ ਵੀ ਵੀ ਇੱਕ ਤਾਂ ਜਸਟਿਨ ਟਰੂਡੋ ਨੇ ਅਸਤੀਫਾ ਦੇ ਦਿੱਤਾ, ਦੂਜਾ ਅਸਤੀਫਾ ਦਿੰਦੇ ਆ ਦੇਖੋ ਜਸਟਿਨ ਟਰੂਡੋ ਦਾ ਸਾਰਾ ਜਿਹੜਾ ਜਿਹੜਾ ਹੰਕਾਰ ਸੀ ਉਹ ਤੋੜਤਾ ਅਦਾਲਤਾਂ ਨੇ, ਜਿਹੜੀ ਉਹ ਘਟੀਆ।
ਹੂੰ
ਉਹਨਾਂ ਨੂੰ ਲੱਗਦਾ ਵੀ ਵੈਸਟਰਨ ਰਾਜਨੀਤੀ ਵੀ ਭਾਰਤੀ ਰਾਜਨੀਤੀ ਵਾਂਗ ਹੀ ਚੱਲਦੀ ਆ। ਸੋ ਜਿਹੜੇ ਜਿਹੜੇ ਭਾਰਤ ਦੇ ਪੱਤਰਕਾਰ ਆ ਉਹ ਇੱਕ ਖੂਹ ਦੇ ਡੱਡੂ ਨੇ, ਈਵਨ ਪੋਲੀਟੀਸ਼ੀਅਨ ਵੀ ਖੂਹ ਦੇ ਡੱਡੂ ਨੇ, ਜਿਹੜੇ ਉਹਨਾਂ ਦੇ ਬਿਆਨ ਆਉਂਦੇ ਆ ਖੂਹ ਦੇ ਡੱਡੂਆਂ ਵਾਲੇ ਆਉਂਦੇ ਹੈਗੇ ਆ।
ਹੂੰ ਹੂੰ ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਵੀ ਇੱਕ ਬਾਹਰ ਵੀ ਦੁਨੀਆ ਵਸਦੀ ਹੈਗੀ ਆ।
ਹੂੰ ਹੂੰ ਜੀ
ਜਿਹੜੀ ਵੈਸਟਰਨ ਜਿਹੜੀ ਜਿਹੜੀ ਦੁਨੀਆ ਹੈਗੀ ਆ, ਵੈਸਟਰਨ ਪੋਲਿਟਿਕਸ ਆ, ਉਹ ਤੱਥਾਂ ਦੇ ਆਧਾਰਿਤ ਹੈ, ਉਹ ਸੱਚ ਦੇ ਆਧਾਰਿਤ ਹੈ, ਉਹ ਕ੍ਰਿਸਟਲ ਕਲੀਅਰ ਹੈ।
ਹੂੰ ਹੂੰ
ਉਹਨਾਂ ਨੂੰ ਇਹ ਅਹਿਸਾਸ ਹੀ ਨਹੀਂ ਹੈਗਾ ਵੀ ਕੋਈ ਰਾਜਨੀਤੀ ਸੱਚ ਦੇ ਆਧਾਰ ਤੇ ਵੀ ਹੋ ਸਕਦੀ ਹੈ, ਕੋਈ ਰਾਜਨੀਤੀ ਕ੍ਰਿਸਟਲ ਕਲੀਅਰ ਵੀ ਹੋ ਸਕਦੀ ਹੈ, ਕੋਈ ਰਾਜਨੀਤੀ ਆਪਣੇ ਕੱਲੇ ਕੱਲੇ ਸ਼ਹਿਰੀ ਦੀ ਜਿਸ ਤਰ੍ਹਾਂ ਸੁਰੱਖਿਆ ਕਰਨ ਨੂੰ ਸੰਬੋਧਿਤ ਵੀ ਹੋ ਸਕਦੀ ਹੈ।
ਹੂੰ ਹੂੰ
ਸੋ ਉਹਨਾਂ ਉਹਨਾਂ ਕੋਲ ਉਹ ਸਿਸਟਮ ਹੀ ਹੈ ਨਹੀਂ, ਉਹ ਕਨਸੈਪਟ ਹੀ ਹੈ ਨਹੀਂ।
ਹੂੰ ਹੂੰ ਜੀ।
ਇਸੇ ਕਰਕੇ ਉਹ ਮਾੜੀ ਜਿਹੀ ਖਬਰ ਨੂੰ ਬਾਤ ਦਾ ਬਤੰਗੜ ਆ ਜਿਹੜਾ ਬਣਾਉਂਦੇ ਆ ਵੀ ਟਰੂਡੋ ਦਾ ਅਸਤੀਫਾ ਦਿੰਦਿਆਂ ਹੀ ਹਰਦੀਪ ਸਿੰਘ ਨਿੱਜਰ ਦੇ ਕਤਲ ਕੇਸ ਵਿੱਚ ਸ਼ਾਮਲ ਸਾਰੇ ਬੰਦੇ ਛੁੱਟ ਗਏ ਆ, ਉਹਦੀ ਉਹਦੀ ਬੇਇੱਜ਼ਤੀ ਹੋ ਗਈ ਆ, ਉਹ ਦੇਸ਼ ਨੂੰ ਨਹੀਂ ਚਲਾ ਰਿਹਾ, ਉਹ ਉਹ ਦੁਨੀਆ ਨਾਲ ਝੂਠ ਬੋਲ ਰਿਹਾ।
ਹੂੰ
ਮਤਲਬ ਕਿ ਕਿੰਨਾ ਇਹ ਬੇਹੂਦਾ।
ਇੱਕ ਮੇਰਾ ਖਿਆਲ ਇੱਕ ਪਾਕਿਸਤਾਨ ਦੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀ ਇੱਕ ਪੂਰੀ ਰਿਪੋਰਟ ਬਣਾ ਕੇ ਪਾਈ ਗਈ ਕਿ ਜਿਹੜਾ ਜੀ ਨਿਖਿਲ ਗੁਪਤਾ ਹੈਗਾ, ਉਹ ਵੀ ਜਿਹੜਾ ਹੈਗਾ ਇਹ ਜੈ ਸ਼ੰਕਰ ਵਾਪਸ ਲੈ ਆਏ ਨੇ, ਜਾਂ ਉਹਨੂੰ ਉੱਥੇ ਗਏ ਸੀ, ਉੱਥੇ ਕਾਫੀ ਦਿਨ ਰਹੇ ਹੈਗੇ ਆ ਤੇ ਉਹਨੂੰ ਉੱਥੋਂ ਛੁਡਾ ਕੇ ਲਿਆਏ।
ਨਿਖਿਲ ਗੁਪਤਾ ਜੀ। ਹਾਂਜੀ ਹਾਂ, ਹਾਂਜੀ ਉਹ ਇੱਕ ਇੱਕ ਪਾਕਿਸਤਾਨੀ ਆ ਕੋਈ ਬੰਦਾ ਯੂਟਿਊਬਰ, ਉਹਨੇ ਵੀ ਇਹ ਪਾਈ ਹੈਗੀ ਆ ਵੀ ਉਹ ਜਿਹੜਾ ਜੈ ਸ਼ੰਕਰ ਸੀ ਛੇ ਦਿਨ ਉੱਥੇ ਰਿਹਾ ਤੇ ਉਹ ਜਿਸ ਤਰ੍ਹਾਂ ਨਿਖਿਲ ਗੁਪਤੇ ਨੂੰ ਆਪਣੇ ਨਾਲ ਲੈ ਗਿਆ, ਐਂਥਨੀ ਬਲਿੰਕਨ ਨਾਲ ਉਹਦੀਆਂ ਜਿਹੜੀਆਂ ਸੀਕ੍ਰੇਟ ਮੀਟਿੰਗਸ ਹੋਈਆਂ ਨੇ, ਸੋ ਉਹ ਸਾਰਾ ਕੇਸ ਵਿੱਚੇ ਰਫਾ ਦਫਾ ਹੋ ਗਿਆ ਤੇ ਮਤਲਬ ਕਿ ਉਹ ਇਸ ਤਰ੍ਹਾਂ ਦੀ ਜਿਹੜੀ ਖਬਰ ਚਲਾਈ ਗਈ।
ਹੂੰ
ਸੋ ਕੈਨੇਡਾ ਦੇ ਜਿਹੜਾ ਮੇਨ ਨਿਊਜ਼ ਚੈਨਲ ਹੈਗਾ, ਜਿੱਦਾਂ ਆਪਣੇ ਬੀਬੀਸੀ ਆ, ਉੱਥੇ ਸੀਬੀਸੀ ਆ, ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ, ਉਹਦੀ ਅੱਜ ਜਿਹੜੀ ਹੈਗੀ ਆ ਵੱਡੀ ਪੱਧਰ ਤੇ ਨਿਊਜ਼ ਆਈ ਹੈਗੀ ਆ ਔਰ ਉਹਨਾਂ ਨੇ ਇਹ ਦੱਸਿਆ ਵੀ ਕਿਸੇ ਵੀ ਭਾਈ ਹਰਦੀਪ ਸਿੰਘ ਨਿੱਜਰ ਦੇ ਕਿਸੇ ਵੀ ਕਤਲ ਕੇਸ ਵਿੱਚ ਸ਼ਾਮਲ ਨੌਜਵਾਨ ਨੂੰ ਜ਼ਮਾਨਤ ਨਹੀਂ ਮਿਲੀ, ਸਾਰੇ ਜੇਲ੍ਹ ਵਿੱਚ ਨੇ।
ਜੀ ਜੀ
ਔਰ ਭਾਰਤੀ ਮੀਡੀਆ ਤੇ ਉਹਨਾਂ ਨੇ ਤਿੱਖੀਆਂ ਟਿੱਪਣੀਆਂ ਕਰੀਆਂ ਵੀ ਜਿਹੜਾ ਬਿਨਾਂ ਕੋਈ ਤੱਥਾਂ ਦੀ ਪੜਤਾਲ ਕਰਿਆ, ਕੋਈ ਫੈਕਟ ਚੈੱਕ ਕਰਿਆ, ਜਿਹੜਾ ਇਸ ਤਰ੍ਹਾਂ ਦੀਆਂ ਖਬਰਾਂ ਲਾ ਰਿਹਾ ਹੈਗਾ। ਸੋ ਸੀਬੀਸੀ ਨੇ ਅੱਜ ਕਲੀਅਰ ਕਰਿਆ ਹੈਗਾ ਵੀ ਕਿਸੇ ਦੀ ਵੀ ਜ਼ਮਾਨਤ ਨਹੀਂ ਹੋਈ ਔਰ ਸਾਰੇ ਹੀ ਜਿਹੜੇ ਜੇਲ੍ਹ ਵਿੱਚ ਨੇ।
ਜੀ ਬਿਲਕੁਲ ਜੀ। ਔਰ ਬੜੀ ਹੈਰਾਨੀ ਹੋ ਜਾਂਦੀ ਹੈ ਜਦੋਂ ਅੰਗਰੇਜ਼ੀ ਦੇ ਭਾਰਤ ਦੇ ਛਪਦੇ ਜਿਹੜੇ ਵੱਡੇ ਅਖਬਾਰ ਹੈਗੇ ਨੇ, ਉਹ ਵੀ ਇਦਾਂ ਦੀਆਂ ਨਿਊਜ਼ ਸਟੋਰੀਜ਼ ਨੂੰ ਜਿਹੜਾ ਹੈ ਫੋਲੋ ਕਰਨ ਜਿਹੜਾ ਲੱਗ ਜਾਂਦੇ ਹੈਗੇ ਨੇ। ਹਾਂ, ਤੇ ਇਸ ਤੋਂ ਬਾਅਦ ਆਪਾਂ ਗੱਲਬਾਤ ਕਰ ਲੈਂਦੇ ਹਾਂ ਕਿ ਐਸ ਜੈ ਸ਼ੰਕਰ ਕਾਫੀ ਦਿਨਾਂ ਤੋਂ ਅਮਰੀਕਾ ਦੇ ਵਿੱਚ ਸਨ ਔਰ ਜਿਹੜਾ ਆਪਾਂ ਕਹਿ ਲਈਏ ਕਿ ਡੋਨਲਡ ਟਰੰਪ ਦੀ ਜਿਹੜੀ ਸੈਰਾਮਨੀ ਹੋਣੀ ਹੈ, ਜਿਹੜਾ ਉਹਨਾਂ ਨੇ ਰਾਸ਼ਟਰਪਤੀ ਦੀ ਸਹੁੰ ਚੁੱਕਣੀ ਹੈਗੀ ਹੈ, ਉਸ ਨੂੰ ਲੈ ਕੇ ਜਿਹੜਾ ਇਨਵੀਟੇਸ਼ਨ ਅਜੇ ਤੱਕ ਜਿਹੜਾ ਹੈ ਭਾਰਤ ਨੂੰ ਨਹੀਂ ਮਿਲਿਆ ਹੈਗਾ। ਬਹੁਤ ਸਾਰੇ ਕੰਟਰੀਜ਼ ਨੂੰ ਇਨਵੀਟੇਸ਼ਨ ਮਿਲ ਚੁੱਕੇ ਨੇ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ? ਇਸ ਤੋਂ ਇਲਾਵਾ ਇੱਕ ਜਿਹੜਾ ਭਾਰਤੀ ਮੀਡੀਆ ਹੈਗਾ, ਇੱਕ ਮੈਂਡ ਨੂੰ ਮੇਰਾ ਖਿਆਲ ਉਹਨਾਂ ਨੇ ਜਿੱਦਾਂ ਹੁੰਦਾ ਨਾ ਕਿ ਬਹੁਤ ਸਾਰਿਆਂ ਨੂੰ ਬੁਲਾਉਂਦੇ ਆ ਤੇ ਭਾਰਤ ਦਾ ਕੋਈ ਜਾਂ ਉੱਥੇ ਕੋਈ ਲੋਕਲ ਮੈਂਡ ਹੋਣਾ ਉਹਨੂੰ ਦਿੱਤਾ ਤੇ ਇੰਡੀਅਨ ਮੀਡੀਆ ਉਸੇ ਨੂੰ ਹੀ ਉਪਲਬਧੀ ਕਹਿ ਕੇ ਪ੍ਰਚਾਰ ਰਿਹਾ।
ਹਾਂਜੀ ਹਾਂਜੀ ਸੋ ਇਹ ਕਾਫੀ ਵੱਡੀ ਡਿਵੈਲਪਮੈਂਟ ਹੈਗੀ ਆ ਸਾਊਥ ਏਸ਼ੀਆ ਦੀ ਪੋਲਿਟਿਕਸ ਲਈ, ਕਿਉਂਕਿ ਜਦੋਂ ਡੋਨਲਡ ਟਰੰਪ ਪਿਛਲੀ ਵਾਰ ਸੀ, ਇਹਨਾਂ ਨੇ ਨਰਿੰਦਰ ਮੋਦੀ ਔਰ ਉਹਨਾਂ ਦੇ ਹਮਾਇਤੀਆਂ ਨੇ ਕਿੱਡਾ ਵੱਡਾ ਇੱਕ ਇੱਕ ਸਿਰਜਿਆ ਸੀਗਾ ਸੰਸਾਰ ਵੀ ਉਹ ਮੋਦੀ ਦੇ ਹੀ ਹਮਾਇਤੀ ਨੇ ਜਾਂ ਉਹਦੇ ਦੋਸਤ ਨੇ, ਹਾਊਡੀ ਮੋਦੀ ਜਾਂ ਕਿੱਡੇ ਕਿੱਡੇ ਵੱਡੇ
ਹੂੰ ਅਬ ਕੀ ਬਾਰ ਮੋਦੀ ਟਰੰਪ ਸਰਕਾਰ ਜੀ।
ਹਾਂ ਵੀ ਉਹ ਇਸ ਤਰ੍ਹਾਂ ਕਰਕੇ ਉਹ ਸਾਰਾ ਸਿਰਜਿਆ ਸੀ।
ਹੂੰ
ਪਰ ਇਸ ਵੇਲੇ ਜਿਹੜਾ ਜਦੋਂ ਉਹ ਦੁਬਾਰੇ ਬਣੇ ਨੇ, ਸੋ ਕਾਫੀ ਕੰਪਲਿਕੇਟਡ ਸਿਚੁਏਸ਼ਨ ਚੋਂ ਭਾਰਤ ਨੂੰ ਲੰਘਣਾ ਪੈ ਰਿਹਾ।
ਹੂੰ
ਸੋ ਪਾਕਿਸਤਾਨ ਦੇ ਜਿਹੜੇ ਪ੍ਰਾਈਮ ਮਿਨਿਸਟਰ ਆ, ਉਹਨਾਂ ਨੂੰ ਸੱਦਾ ਮਿਲ ਗਿਆ ਹੋਇਆ ਡੋਨਲਡ ਟਰੰਪ ਦੀ ਸੈਰੇਮਨੀ ਲਈ।
ਹੂੰ
ਚਾਈਨਾ ਦੇ ਰਾਸ਼ਟਰਪਤੀ ਨੂੰ, ਈਵਨ ਰਸ਼ੀਆ ਦੇ ਰਾਸ਼ਟਰਪਤੀ ਨੂੰ ਵੀ ਜਿਹੜਾ ਹੈਗਾ ਵੀ ਉਹ ਸੱਦਾ ਮਿਲ ਗਿਆ ਹੋਇਆ, ਪਰ ਭਾਰਤ ਨੂੰ ਹਲੇ ਤੱਕ ਉਹਨਾਂ ਨੇ ਮਾਈਨਸ ਕਰਕੇ ਜਿਹੜਾ ਹੈਗਾ ਉਹ ਰੱਖਿਆ ਹੋਇਆ ਹੈਗਾ।
ਹੂੰ
ਸੋ ਇਹ ਇੱਕ ਤਾਂ ਜਿਹੜਾ ਅਡਾਨੀ ਦੇ ਖਿਲਾਫ ਜਿਹੜਾ ਉਹਨਾਂ ਨੇ ਘਪਲਾ ਕਰਿਆ ਇੱਕ ਸੌ ਸੱਤਰ ਕਰੋੜ ਦਾ, ਇੱਕ ਸੌ ਸੱਤਰ ਮਿਲੀਅਨ ਡਾਲਰ ਦਾ, ਜਿਹੜਾ ਉਹ ਹੈਗਾ ਵੀ ਅਮਰੀਕਨ ਸਿਟੀਜ਼ਨਸ ਨੇ ਇਨਵੈਸਟ ਕਰਿਆ ਸੀ, ਉਹ ਸਾਰਾ ਬੋਗਸ ਸਿੱਧ ਹੋਇਆ, ਉਹ ਕੇਸ ਹੈ।
ਹੂੰ ਜੀ ਜੀ
ਉਹ ਤੋਂ ਬਿਨਾਂ ਤੇ ਆ ਜਿਹੜਾ ਹੋ ਸਕਦਾ ਅਟੈਂਪਟਡ ਮਰਡਰ ਵਾਲੇ ਜਿਹੜੇ ਕੇਸ ਨੇ, ਇਹ ਵੀ ਆਏ ਹੁਣ।
ਹੂੰ ਹੂੰ
ਹੁਣ ਅਸਲ 'ਚ ਸਾਨੂੰ ਇਹ ਲੱਗ ਰਿਹਾ ਹੈਗਾ ਵੀ ਪੋਲੀਟੀਕਲ ਲੀਡਰ ਦੀ ਜਿਹੜੀ ਜਿਹੜੀ ਇੱਕ ਤਰ੍ਹਾਂ ਨਾਲ ਫਰੈਂਡਸ਼ਿਪ ਆ, ਉਦੋਂ ਤੱਕ ਕੋਈ ਮਾਇਨੇ ਨਹੀਂ ਰੱਖਦੀ ਜਦੋਂ ਅਫਸਰਸ਼ਾਹੀ ਉਹਨੂੰ ਕਲੀਅਰ ਨਹੀਂ ਕਰਦੀ। ਜੇ ਸੀ ਆਈ ਏ ਨੇ ਉਹਨੂੰ ਕਲੀਅਰ ਨਹੀਂ ਕਰਿਆ ਤਾਂ ਉਹ ਉਸ ਤਰ੍ਹਾਂ ਨਾਲ ਅਫਸਰਸ਼ਾਹੀ ਦੀ ਕਲੀਅਰੈਂਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਸਾਰਾ ਕੁਝ ਹੋਣਾ।
ਹੂੰ ਹੂੰ
ਸੋ ਮਿਸਟਰ ਜੈ ਸ਼ੰਕਰ ਉਹਨਾਂ ਨੇ ਤਾਂ ਕਾਫੀ ਐਫਰਟਸ ਕਰੇ ਆ, ਪਿਛਲੇ ਛੇ ਸੱਤ ਦਿਨ ਉੱਥੇ ਗਏ ਹੋਏ ਸੀਗੇ, ਪਰ ਹਾਲੇ ਤੱਕ ਮੇਰਾ ਖਿਆਲ ਉਹ ਫਰੂਟਫੁਲ ਨਹੀਂ ਹੋਏ।
ਹੂੰ
ਹੁਣ ਉਹਦੇ ਚੋਂ ਇਹ ਇਹ ਬਹੁਤ ਸਾਰੀਆਂ ਨਵੀਆਂ ਡਾਇਮੈਂਸ਼ਨਸ ਆ ਜਿਹੜੀਆਂ ਪੋਲਿਟਿਕਸ ਦੀਆਂ ਆ ਰਹੀਆਂ, ਵੀ ਪਾਕਿਸਤਾਨ ਨਾਲ ਫਿਰ ਦੁਬਾਰੇ ਤੋਂ ਨੇੜਤਾ ਹੋਣੀ, ਭਾਰਤ ਨੂੰ ਉਹਨਾਂ ਨੇ ਦੂਰ ਕਰਨਾ, ਔਰ ਉਹਦੇ ਚੋਂ ਐਲਨ ਮਸਕ ਦਾ ਨਵਾਂ ਰੋਲ ਉੱਭਰਨਾ, ਵੀ ਐਲਨ ਮਸਕ ਦਾ ਜਿਹੜਾ ਸਟਾਰਲਿੰਕ ਹੈਗਾ, ਜਿਹੜਾ free of cost internet service ਆ, ਉਹਦਾ ਮਾਰਚ ਵਿੱਚ ਭਾਰਤ ਵਿੱਚ ਲਾਂਚ ਹੋਣਾ, ਉਹਦੇ ਲਾਂਚ ਹੋਣ ਨਾਲ ਜਿਹੜਾ ਅੰਬਾਨੀਆਂ ਦਾ ਜੀਓ ਨੈਟਵਰਕ ਆ ਉਹਦਾ ਰੈਵਨਿਊ ਡਿੱਗਣਾ, ਉਹ ਕਿੰਨਾ ਰੈਵਨਿਊ ਡਿੱਗਦਾ।
ਹੂੰ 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 ਹੂੰ
ਸੋ ਅਡਾਨੀ ਪਹਿਲਾਂ ਹੀ ਉਹਨਾਂ ਨੇ ਫਸਾ ਰੱਖਿਆ, ਤੇ ਜੇ ਅਡਾਨੀ ਨੂੰ ਉਹ ਡੇਗ ਲੈਂਦੇ ਆ, ਅੰਬਾਨੀ ਦਾ ਵੱਡਾ ਰੈਵਨਿਊ ਆ ਜਿਹੜਾ ਜੀਓ ਤੋਂ ਆ ਰਿਹਾ ਟੈਲੀਕਾਮ ਤੋਂ, ਉਹ ਡਿੱਗ ਜਾਂਦਾ ਹੈਗਾ।
ਹੂੰ ਹੂੰ ਹੂੰ
ਸੋ ਜਦੋਂ ਦੇਸ਼ ਦੇ ਦੋ ਵੱਡੇ ਕਾਰਪੋਰੇਟ ਆ ਜਿਹੜੇ ਉਹ ਡੇਗ ਲੈਂਦੇ ਆ ਉਹ, ਤਾਂ ਇਟ ਮੀਨਸ ਉਹ ਦੇਸ਼ ਦੇ ਖਿਲਾਫ ਇੱਕ ਜਿਹੜਾ ਸੰਦੇਸ਼ ਆ ਉਹ ਉਹ ਕਾਫੀ ਵੱਡੀ ਪੱਧਰ ਤੇ ਗੂੰਜਵਾ ਜਾਂਦਾ।
ਹੂੰ ਹੂੰ
ਸੋ ਜੇ ਉਹਨਾਂ ਨੂੰ ਸੱਦਾ ਨਹੀਂ ਮਿਲਦਾ, ਸਾਨੂੰ ਲੱਗਦਾ ਫਿਰ ਉਹ ਜਿਹੜੇ ਰਿਲੇਸ਼ਨ ਆ ਉਨੇ ਵਧੀਆ ਜਿਹੜੇ ਫਿਊਚਰ ਵਿੱਚ ਚਾਰ ਸਾਲਾਂ ਚ ਆ ਉਹ ਰਹਿਣ ਦੀ ਸੰਭਾਵਨਾ ਨਹੀਂ। ਅਫਸਰਸ਼ਾਹੀ ਜਿਹੜੀ ਹੈਗੀ ਆ ਅਮਰੀਕਾ ਦੀ, ਉਹ ਕਾਫੀ ਫੂਕ ਫੂਕ ਕੇ ਕਦਮ ਰੱਖ ਰਹੀ ਆ, ਕਿਉਂਕਿ ਜਦੋਂ ਦਾ ਗੌਤਮ ਅਡਾਨੀ ਵਾਲਾ ਕੇਸ ਸਾਹਮਣੇ ਆਇਆ, ਸੋ ਉਹ ਸਸਪੀਸ਼ਨ ਦੀ ਪੂਰੇ ਇੰਡੀਅਨ ਜਿਹੜਾ ਜਿਹੜਾ ਇਕਨੋਮੀ ਦਾ ਮਾਡਲ ਆ ਤੇ ਜਿਹੜਾ ਕਾਰਪੋਰੇਟ ਮਾਡਲ ਆ ਉਹਨੂੰ ਸ਼ੱਕ ਦੀ ਨਿਗਾਹ ਨਾਲ ਦੇਖਣ ਲੱਗਿਆ।
ਹੂੰ
ਸੋ ਇਹ ਕਾਫੀ ਵੱਡੀ ਗਲਤੀ ਆ ਜਿਹੜੀ ਗੌਤਮ ਅਡਾਨੀ ਉਹਨਾਂ ਨੇ ਜਿਹੜੀ ਕਰ ਲਈ। ਉਹਨਾਂ ਨੂੰ ਲੱਗਦਾ ਸੀਗਾ ਵੀ ਸਾਰਾ ਕੁਝ ਜਿਸ ਤਰ੍ਹਾਂ ਇੰਡੀਆ ਵਿੱਚ ਚੱਲਦਾ ਵੀ ਅਸੀਂ ਧੱਕੇ ਨਾਲ ਹੀ ਸਾਰਾ ਕੁਝ ਕਰ ਜਾਂਦੇ ਆ, ਵੀ ਉਹ ਬਾਹਰ ਵੀ ਚੱਲੇਗਾ, ਪਰ ਉਹ ਜਿਹੜੀ ਸਕਰੂਟਨੀ ਹੋਈ ਆ ਉਹਨੇ ਬਹੁਤ ਜ਼ਿਆਦਾ ਵੱਡਾ ਡੈਂਟ ਆ ਜਿਹੜਾ ਰਿਲੇਸ਼ਨ ਪੋਲੀਟੀਕਲ ਰਿਲੇਸ਼ਨ ਵਿੱਚ ਪਾਇਆ ਹੈ।
ਹੂੰ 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 ਹੂੰ।